ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਤੇ ਹੋਰ ਸੁਣਾਓ ਸਾਰੇ ਕਿੱਦਾਂ ਤੁਸੀਂ? ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਆਪਾਂ ਅੱਜ ਕੈਮਰੇ ਦਾ ਰੁੱਖ ਸਹੀ ਨਹੀਂ ਕੀਤਾ ਹੋਇਆ, ਕਿਉਂਕਿ ਆਪਾਂ ਸੀਗੇ ਅੱਜ ਬਹੁਤ ਬਿਜ਼ੀ ਬਿਜ਼ੀ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਹੈ ਕਿ ਲਓ ਜੀ, ਆਪਾਂ ਵਾਂ ਇੱਧਰ ਦੇਖੋ, ਖਲਾਰਾ ਦੇਖੋ ਆਪਣੇ ਰੂਮ ਦੇ ਵਿੱਚ ਕਿਹੜੀ ਜਗ੍ਹਾ ਵਾ ਜਿੱਥੇ ਕੱਪੜੇ ਨਹੀਂ ਹੈਗੇ। ਅੱਜ ਆਪਾਂ ਸਵੇਰ ਦਾ ਬਸ ਇਹੀ ਕੰਮ ਕਰ ਰਹੇ ਆ। ਦੇਖੋ, ਇੱਧਰ ਵਾਲੀ ਸਾਈਡ ਆਪਾਂ ਸੈਟਿੰਗ ਕੀਤੀ ਸਾਰੀ, ਜੋ ਆਪਾਂ ਨੂੰ ਕੱਪੜੇ ਨਹੀਂ ਚਾਹੀਦੇ ਆਪਾਂ ਸਾਰੇ ਇੱਥੇ ਢੇਰ ਕਰ ਲਏ ਆ, ਜੋ ਕਿ ਆਪਾਂ ਆਸ਼ਰਮ ਵਿੱਚ ਦੇਈਦੇ ਆ ਕੱਪੜੇ ਇਹ। ਤੁਹਾਨੂੰ ਪਤਾ ਹੈ ਕਿ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਕਈ ਹੁੰਦੇ ਆ ਜ਼ਰੂਰਤਮੰਦ, ਜਿਨ੍ਹਾਂ ਨੂੰ ਇਹ ਕੱਪੜੇ ਆਪਾਂ ਦੇਵਾਂਗੇ। ਤੇ ਇਹ ਆਪਣੇ ਸਰਦੀਆਂ ਦੇ ਵਿੱਚ ਆਉਂਦੀ ਹੁੰਦੀ ਆ ਗੱਡੀ, ਤੇ ਆਪਾਂ ਕੱਪੜੇ ਸਾਰੇ ਜਿਹੜੇ ਨਹੀਂ ਚਾਹੀਦੇ ਫਿਰ ਆਪਾਂ ਦੇ ਦਿੰਦੇ ਹੁੰਦੇ ਆ ਉਹਨਾਂ ਵੀਰਾਂ ਨੂੰ, ਤੇ ਫਿਰ ਉਹ ਆਸ਼ਰਮ ਵਿੱਚ ਬੱਚਿਆਂ ਨੂੰ ਦੇ ਦਿੰਦੇ ਆ, ਲੋੜਵੰਦਾਂ ਨੂੰ ਵੰਡ ਦਿੰਦੇ ਆ। ਤੇ ਇਹ ਸਾਰੇ ਕੱਪੜੇ ਆਪਾਂ ਤਾਂ ਕੱਢੇ ਹੋਏ ਆ। ਇਹ ਕੱਪੜੇ ਆਪਾਂ ਯਾਨੀ ਕਿ ਜੋ ਛੋਟੇ ਹੋ ਚੁੱਕੇ ਨੇ, ਕੁਛ ਐਸ਼ਲੀਨ ਦੇ ਆ, ਕੁਛ ਅਭਿਜੋਤ ਦੇ ਆ, ਸਾਰੇ ਆਪਾਂ ਕੱਢ ਲਏ ਆ, ਕਿਉਂਕਿ ਫੁੱਲ ਆਪਣੀ ਨਾ ਲੰਬਾਰੀ ਭਰੀ ਹੋਈ ਸੀਗੀ, ਯਾਨੀ ਕਿ ਕਿਤੇ ਜਗ੍ਹਾ ਨਹੀਂ ਸੀ ਬਚਦੀ। ਮੈਂ ਸੋਚ ਰਹੀ ਸੀ ਮੈਂ ਕਿੱਥੇ ਕੱਪੜੇ ਰੱਖਾਂ, ਫਿਰ ਮੈਂ ਸਾਰੀ ਕੱਪੜੇ ਬਾਹਰ ਕੱਢੇ, ਫਿਰ ਦੇਖੇ ਜਿਹੜੇ ਨਹੀਂ ਚਾਹੀਦੇ ਆਪਾਂ ਸਾਰੇ। ਹੁਣ ਉਹ ਆਪਾਂ ਇੱਧਰੋਂ ਸੈਟਿੰਗ ਕਰਨ ਲੱਗੇ। ਉਹਦੇ ਦੇਖੋ ਅਭਿਜੋਤਰਾ ਨੇ ਪੱਗਾਂ ਦਾ ਕੀ ਹਾਲ ਕੀਤਾ ਪਿਆ। ਦੇਖੋ, ਉੱਪਰਲੀ ਸਾਈਡ ਇਹ ਪੱਗਾਂ ਰੱਖਦੇ ਆ ਸਿਰਫ ਆਪਣੀਆਂ, ਤੇ ਇਦਾਂ ਹੀ ਕਰਦੇ ਆ ਡੇਲੀ। ਤੇ ਜੋ ਕੱਪੜੇ ਆਪਾਂ ਨੂੰ ਚਾਹੀਦੇ ਸਰਦੀ ਵਾਲੇ ਆਪਾਂ ਉਹ ਕੱਢ ਲਿਆ ਇੱਥੇ, ਉਹਨਾਂ ਨੂੰ ਤਹਿ ਲਗਾ ਕੇ ਹੁਣ ਚੰਗੀ ਤਰ੍ਹਾਂ ਆਪਾਂ ਉੱਧਰ ਰੱਖ ਲੈਂਦੇ ਆ। ਤੇ ਜੋ ਕੱਪੜੇ ਆਪਾਂ ਦੇਣੇ ਵੇ ਇਹ ਆਪਾਂ ਤੋੜੇ ਵਿੱਚ ਪਾ ਕੇ ਬਾਹਰ ਰੱਖ ਲੈਂਦੇ ਆ। ਦੇਖੋ ਕਿੰਨਾ ਸਾਰਾ ਖਲਾਰਾ ਆਪਣੇ ਰੂਮ ਵਿੱਚ ਪਿਆ ਹੋਇਆ ਵਾ। ਚਲੋ ਆਪਾਂ ਸਾਰਾ ਖਲਾਰਾ ਚੱਕ ਲਈਏ। ਤੇ ਟਾਈਮ ਵੀ ਵੇਖ ਲਓ, ਸਾਢੇ ਤਿੰਨ ਹੋ ਗਏ ਨੇ, ਬੱਚਿਆਂ ਆਉਣ ਦਾ ਟਾਈਮ ਹੋ ਗਿਆ ਵਾ। ਤੇ ਇੱਧਰ ਬੱਚੇ ਵੀ ਟਿਊਸ਼ਨ ਚਲੇ ਗਏ ਆ ਚਾਹ ਪੀ ਕੇ, ਰੋਟੀ ਖਾ ਕੇ। ਤੇ ਬੱਚਿਆਂ ਨੂੰ ਟਿਊਸ਼ਨ ਤੋਂ ਬਾਅਦ ਘੱਲਣ ਤੋਂ ਬਾਅਦ ਆਪਾਂ ਇਹਨਾਂ ਦੀਆਂ ਯੂਨੀਫਾਰਮ ਧੋ ਲਈਆਂ ਸੀਗੀਆਂ। ਯੂਨੀਫਾਰਮ ਧੋ ਕੇ ਅੱਜ ਆਪਾਂ ਪਾ ਦਿੱਤੀਆਂ ਨੇ ਇੱਧਰ ਲੋਬੀ ਦੇ ਵਿੱਚ ਹੀ, ਕਿਉਂਕਿ ਬਾਹਰ ਬਾਰਿਸ਼ ਹੋਣ ਲੱਗ ਗਈ, ਕਾਫੀ ਬੱਦਲ ਆ ਗਿਆ। ਤੇ ਇੱਧਰ ਆਪਾਂ ਸ਼ਾਲ ਵਗੈਰਾ ਕੱਢ ਲਿਆ, ਜੋ ਕਿ ਸਵੇਰ ਸਵੇਰ ਠੰਡ ਹੁੰਦੀ ਆ ਹੁਣ, ਤੇ ਇਹਨਾਂ ਨੂੰ ਵੀ ਧੋ ਦਿੱਤਾ ਵਾ। ਮੌਸਮ ਚੇਂਜ ਹੋ ਰਿਹਾ ਵਾ ਨਾ, ਤੇ ਅੱਜ ਤਾਂ ਕਾਫੀ ਜ਼ਿਆਦਾ ਫਰਕ ਸੀਗਾ, ਕਿਉਂਕਿ ਸਵੇਰ ਦੀ ਹਵਾ ਬਹੁਤ ਤੇਜ਼ ਚੱਲ ਰਹੀ ਸੀਗੀ, ਤੇ ਹੁਣ ਹੁਣ ਬੱਦਲ ਤੇ ਬਾਰਿਸ਼ ਹੋਣ ਲੱਗ ਗਈ। ਬੱਦਲ ਕਾਫੀ ਜ਼ਿਆਦਾ ਸੀਗੇ ਤੇ ਹੁਣ ਬਾਰਿਸ਼ ਹੋਣ ਲੱਗ ਗਈ, ਹਵਾ ਵੀ ਬਹੁਤ ਠੰਡੀ ਚੱਲ ਰਹੀ ਆ। ਤੇ ਕੱਪੜੇ ਧੋਤੇ ਆਪਾਂ, ਹੁਣ ਆਪਾਂ ਬਣਾਵਾਂਗੇ ਸਬਜ਼ੀ। ਚਾਹ ਵੀ ਨਹੀਂ ਪੀਤੀ ਆਪਾਂ ਨੇ, ਚਾਹ ਪੀਣ ਦਾ ਟਾਈਮ ਨਹੀਂ। ਚਲੋ ਜੀ, ਬਾਰਿਸ਼ ਪੈਣੀ ਸ਼ੁਰੂ।
ਪਹਿਲਾਂ ਤਾਂ ਇਕੱਲੀ ਹਵਾ ਚੱਲ ਰਹੀ ਸੀਗੀ, ਥੋੜ੍ਹੇ ਬਹੁਤੇ ਬੱਦਲ ਸੀ, ਹੁਣ ਕਾਫੀ ਬਾਰਿਸ਼ ਹੋ। ਤੇ ਚਲੋ ਹੁਣ ਆਪਾਂ ਵੀ ਚਾਹ ਪੀ ਲਈਏ, ਕਿਉਂਕਿ ਬੱਚਿਆਂ ਨੂੰ ਟਿਊਸ਼ਨ ਭੇਜਣ ਤੋਂ ਬਾਅਦ ਚਾਹ ਪੀਣ ਦਾ ਟਾਈਮ ਹੀ ਨਹੀਂ ਮਿਲਿਆ। ਫਿਰ ਉਸ ਤੋਂ ਬਾਅਦ ਆਪਾਂ ਸਬਜ਼ੀ ਬਣਾਉਂਦੇ ਆ। ਚਲੋ ਜੀ, ਇੱਧਰ ਆਪਾਂ ਲੱਗ ਗਏ ਸੀਗੇ ਤੜਕਾ ਲਗਾਉਣ। ਤੇ ਦੇਖੋ, ਅੱਜ ਆਪਾਂ ਦੇਸੀ ਤਰੀਕੇ ਨਾਲ, ਜਿੱਦਾਂ ਪਹਿਲਾਂ ਆਪਣੇ ਵੱਡੇ ਤੜਕਾ ਲਗਾਉਂਦੇ ਸੀ ਨਾ ਸਬਜ਼ੀ ਨੂੰ ਦੋਰੀ ਡੰਡੇ ਨਾਲ, ਪਿਆਜ਼ ਲਸਣ ਵਗੈਰਾ ਸਾਰਾ ਕੁਝ ਕੁੱਟ ਕੇ ਬਿਨਾਂ ਮਿਕਸੀ ਤੋਂ, ਆਪਾਂ ਵੀ ਉੱਦਾਂ ਹੀ ਹੁਣ ਕਰਿਆ ਕਰਾਂਗੇ। ਆਪਾਂ ਵੀ ਦੁਬਾਰਾ ਪੁਰਾਣੇ ਬਣ ਜਾਂਗੇ। ਤੇ ਇਹਦੇ 'ਚ ਆਪਾਂ ਮਸਾਲਾ ਕੁੱਟਿਆ ਵਾ, ਇਹਦੇ ਵਿੱਚ ਆਪਾਂ ਰਗੜਿਆ ਵਾ, ਇਹਦੇ ਵਿੱਚ ਪਿਆਜ਼, ਅਦਰਕ ਤੇ ਲਸਣ ਤੇ ਧਨੀਆ ਤੇ ਕਾਲੀ ਮਿਰਚ। ਤੇ ਇੱਧਰ ਆਪਣਾ ਮਸਾਲਾ ਬਣ ਰਿਹਾ ਵਾ। ਤੇ ਆਪਾਂ ਬਣਾਉਣ ਲੱਗੇ ਹਾਂ ਅੱਜ ਦਾਲ ਮੂੰਗੀ ਦੀ। ਤੜਕਾ ਲਗਾ ਲਈਏ ਆਪਾਂ, ਕਿਉਂਕਿ ਟਾਈਮ ਹੋ ਚੁੱਕਿਆ ਸਵਾ ਪੰਜ ਦਾ। ਇਹਦੇ 'ਚ ਨਾ ਇੱਦਾਂ ਹੀ ਪਹਿਲਾਂ ਅਸੀਂ ਕਰਦੇ ਹੁੰਦੇ ਸੀਗੇ, ਪੁਰਾਣਾ ਸੱਭਿਆਚਾਰ। ਜੋ ਇਹਦੇ 'ਚ ਲੱਗਿਆ ਸੀਗਾ ਮਸਾਲਾ ਸਾਰਾ ਉਤਾਰ ਲਿਆ, ਹੁਣ ਆਪਾਂ ਇਹਨੂੰ ਪਾ ਦਾਂਗੇ ਵਿੱਚ ਇਹਦੇ। ਤੜਕਾ ਆਪਣਾ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਫਿਰ ਉਸ ਤੋਂ ਬਾਅਦ ਦਾਲ ਪਾਵਾਂਗੇ। ਹੁਣ ਟਾਈਮ ਆਪਾਂ ਇਹਨੂੰ ਧੋ ਦਈਏ। ਚਲੋ ਜੀ, ਇਹਨੂੰ ਆਪਾਂ ਧੋ ਕੇ ਰੱਖ ਦਿੱਤਾ। ਇੱਧਰ ਆਪਾਂ ਦਾਲ ਪਾ ਦਈਏ, ਆਪਣਾ ਮਸਾਲਾ ਤਿਆਰ ਹੋ ਗਿਆ ਵਾ। ਦੇਖੋ ਕਿੰਨਾ ਵਧੀਆ ਮਸਾਲੇ ਦਾ ਕਲਰ ਆਇਆ ਵਾ। ਇੱਦਾਂ ਹੀ ਆਪਾਂ ਦਾਲ ਬਣਾਉਂਦੇ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਿੰਨੇ ਹਾਂ।
ਤੇ ਹਾਂਜੀ, ਇਹ ਸਵੇਰ ਸਵੇਰ ਟਾਈਮ ਬੁੱਧਵਾਰ ਦਾ ਦਿਨ ਸੀਗਾ। ਇੱਥੇ ਸਵੇਰ ਤੁਹਾਨੂੰ ਪਤਾ ਇੱਕ ਦਿਨ ਪਹਿਲਾਂ ਹਨੇਰੀ ਤੇ ਬਾਰਿਸ਼ ਹੋ ਗਈ ਸੀ ਸ਼ਾਮ ਟਾਈਮ, ਤੇ ਇੱਥੇ ਕਾਫੀ ਜ਼ਿਆਦਾ ਖਲਾਰਾ ਪੈ ਗਿਆ ਸੀਗਾ ਤੇ ਗੱਡੀ ਵੀ ਘੱਟੋ ਘੱਟ ਹੋ ਗਈ ਸੀਗੀ। ਇੰਨੀ ਪੈਲੀਆਂ 'ਚੋਂ ਸਵਾਹ ਤੇ ਰੇਤਾ ਜੀ ਉੱਡ ਉੱਡ ਕੇ ਆਈ, ਪੁੱਛੋ ਨਾ। ਤੇ ਸਰਦਾਰ ਜੀ ਲੱਗ ਗਏ ਸੀਗੇ ਸੁਬਾਹ ਸੁਬਾਹ ਹੀ ਗੱਡੀ ਧੋਣ ਵਾਸਤੇ, ਤੇ ਬੱਚਿਆਂ ਨੂੰ ਅੱਜ ਛੁੱਟੀ ਸੀਗੀ ਗੁਰਪੁਰਬ ਕਰਕੇ, ਤੇ ਬੱਚੇ ਵੀ ਨਾਲ ਲੱਗ ਗਏ ਸੀਗੇ ਆਪਣੇ ਪਾਪਾ ਦੇ ਗੱਡੀ ਧੋਣ ਵਾਸਤੇ। ਮੈਂ ਉਹਨਾਂ ਨੂੰ ਕਿਹਾ ਚਲੋ ਆਪਣਾ ਇੱਥੇ ਹੀ ਧੋ ਦਿਓ ਤੁਸੀਂ, ਕਿਉਂਕਿ ਮੈਂ ਜਗ੍ਹਾ ਵੀ ਧੋਣੀ ਸੀ ਬਾਹਰੋਂ, ਕਾਫੀ ਜ਼ਿਆਦਾ ਰੇਤਾ ਹੋਈ ਪਈ ਸੀਗੀ ਤੇ ਜਗ੍ਹਾ ਤਾਂ ਧੋਣੀ ਸੀ। ਫਿਰ ਇਸੇ ਲਈ ਮੈਨੂੰ ਕਿਹਾ ਵੀ ਤੁਸੀਂ ਫਟਾਫਟ ਇਹਨੂੰ ਧੋ ਲਓ, ਫਿਰ ਮੈਂ ਜਗ੍ਹਾ ਧੋ ਲੂੰਗੀ ਬਾਹਰੋਂ। ਫਿਰ ਇਹ ਧੋਣ ਲੱਗ ਗਏ ਸੀਗੇ ਗੱਡੀ।
ਤੇ ਹਲੇ ਘਰ ਦੇ ਕੰਮ ਕਰਕੇ ਆਪਾਂ ਆ ਗਏ ਸੀਗੇ ਖੇਤ ਆਪਣੇ ਲਸਣ ਤੇ ਗੇੜਾ ਮਾਰਨ। ਤੇ ਆਪਣੀ ਗੋਭੀ ਦੇਖੋ ਤੁਸੀਂ, ਲੈ ਜੀ ਆਪਣੀ ਗੋਭੀ ਤੇ ਰਹੀਆਂ ਆਪਣੀਆਂ ਧਨੀਆਂ। ਬੱਚੇ ਘਰ ਹੀ ਸੀਗੇ, ਅੱਜ ਛੁੱਟੀ ਆ। ਮੇਥਰੇ ਹਲੇ ਆਪਣੇ ਛੋਟੇ ਆ, ਮੇਥਰੇ ਆ ਇਹ। ਤੇ ਮੈਂ ਸੋਚਿਆ ਅੱਜ ਮੈਂ ਤੇ ਕਰਨ ਆਏ ਸੀਗੇ ਖੇਤ। ਤੇ ਆਪਣਾ ਲਸਣ ਲਸਣ ਆਪਾਂ ਇਸ ਵਾਰ ਜ਼ਿਆਦਾ ਲਗਾਇਆ ਹੋਇਆ ਵਾ।
ਇਹਨੂੰ ਗੋਡੀ ਵਗੈਰਾ ਕਰਤੀ ਆਪਾਂ। ਇਹ ਆਪਣਾ ਲਸਣ, ਸਾਗ ਵੀ ਆਪਣਾ। ਇਹ ਸ਼ਲਗਮ ਲਗਾਏ ਸੀਗੇ, ਇਹ ਸ਼ਲਗਮ ਆ। ਤੇ ਇੱਧਰ ਇਹ ਆਪਣਾ ਸਾਗ। ਇੰਨੀ ਕੁ ਜਗ੍ਹਾ ਤੇ ਮੈਂ ਸਾਗ ਲਗਾਇਆ ਵਾ, ਛੋਟਾ ਹੀ ਹਲੇ। ਇਹ ਸਾਗ ਆਪਣਾ। ਚਲੋ ਇੱਧਰ ਚੱਲੀਏ, ਮੈਂ ਵੀ ਅੱਜ ਸਾਗ ਬਣਾਉਣਾ ਸੀਗਾ। ਉਰੇ ਫੜਾ ਕਰਨ ਮੈਨੂੰ, ਤੂੰ ਚੀਰ। ਸਾਗ ਸਾਗ ਸਾਗ
ਸਾਗ ਖਾ ਲਓ।
ਸਾਗ ਸਾਗ ਹੋਈ ਪਈ, ਉਧਰ ਵੀ ਸਾਗ ਹੋਈ ਪਈ, ਇੱਧਰ ਵੀ ਸਾਗ ਹੋਈ।
ਉਹ ਵੇਖੋ।
ਇਹਦੀਆਂ ਗੰਦਲਾਂ ਬਰੀਕ ਬਰੀਕ ਨੇ ਜਿਹੜੀਆਂ ਸਿਆ- ਸਰਦੀ ਵਿੱਚ ਹੁੰਦਾ ਨਾ ਸਾਗ, ਹੁੰਦੀਆਂ ਮੋਟੀਆਂ ਮੋਟੀਆਂ ਗੰਦਲਾਂ ਹੁੰਦੀਆਂ।
ਬਲੌਗ ਥੋੜਾ ਈਜ਼ੀ ਲੱਗਦਾ ਪਿਆ।
ਹੂੰ
ਈਜ਼ੀ ਬਲੌਗ ਵਾ ਸਾਰੇ। ਆ ਵੇਖ ਜਿਸ ਕਰਨੇ ਕੀ ਕਰਦਾ ਪਿਆ, ਧਨੀਆ ਨੂੰ ਖਾਧੀ ਜਾਂਦਾ, ਪਤਾ ਨਹੀਂ ਕੀ ਕਰਦਾ।
ਧਨੀਆ ਸਾਗ ਏ।
ਮੰਮਾ ਵੇਖੋ ਆਪਦਾ ਕੰਮ ਕਰਦੇ ਪਏ ਆ, ਮੈਂ ਆਪਦੀ ਪੜ੍ਹਾਈ ਕਰਦੀ ਪਈ ਹਾਂ।
ਪੜ੍ਹਾਈ ਛੱਡ ਕੇ ਵਲੌਗ ਬਣਾਉਣੀ। ਵਿੱਚ ਮਿੱਟੀ ਤਾਂ ਨਹੀਂ ਹੈਗੀ?
ਬਲੌਗ ਬਣਾ ਕੇ।
ਆ ਦੇਖੀ, ਤੂੰ ਕਹਿੰਦਾ ਮਿੱਟੀ ਨਹੀਂ ਹੈਗੀ, ਆ ਕੀ
ਮਿੱਟੀ ਹੋਏਗੀ ਸ਼ਾਇਦ ਆਪਾਂ ਨੂੰ।
ਵਿੱਚ ਮਿੱਟੀ ਪਾਈ ਹੈ ਨਾ ਹੋਵੇ ਫਿਰ ਰੇਤਾ।
ਪਲੇ।
ਤੇ ਲੋ ਜੀ, ਆਪਾਂ ਇੱਥੇ ਸਾਗ ਚੀਰ ਲਿਆ ਵਾ। ਦੇਖੋ ਖਲਾਰਾ ਪਾਇਆ ਹੋਇਆ ਸਾਗ ਦਾ। ਇੱਧਰ ਮੇਥਰੀ ਪਈ ਆ, ਹੁਣ ਆਪਾਂ ਧਰਦੇ ਆ। ਪਹਿਲਾਂ ਸਾਰਾ ਖਲਾਰਾ ਚੱਕੀਏ। ਕਾਇ ਦਾ ਕੰਮ ਖਤਰੇ ਵਾਲਾ। ਇੱਥੇ ਚਿਪਕਲੀ ਵੜ ਗਈ ਸਾਡੇ ਸਿੰਕ ਵਿੱਚ ਤੇ ਅਭਿਜੋਤ ਭਜਾਉਂਦਾ ਹੋਇਆ ਚਿਪਕਲੀ ਨੂੰ, ਇਹਨੇ ਛਾਲ ਮਾਰ ਕੇ ਤੇ ਉੱਤੇ ਚੜ ਜਾਣਾ। ਚੱਲ ਐ ਸੇਵਕਾ, ਕੰਮ ਤਾਂ ਖਤਰੇ ਵਾਲਾ।
ਇਹਨੂੰ ਹੱਥ ਲਾ ਫੜ।
ਉਹ ਕਿਹੜਾ ਚੱਕ ਵੜਦੀ, ਵੈਸੇ ਮੈਨੂੰ ਡਰ ਲੱਗਦਾ, ਭਜਾ ਦੇ।
ਭਾਂਡੇ ਕੱਢ
ਉਧਰ ਸਾਗ ਵੀ ਨੰਗਾ ਹੀ ਰਿੱਝਦਾ ਪਿਆ, ਉਹਦੇ ਉੱਤੇ ਨਾ ਡਿੱਗ ਜਾਵੇ। ਕੱਢ ਭਰਾਵਾ ਬਾਹਰ ਇਹਨੂੰ।
ਨਿਕਲਦੀ ਨਹੀਂ ਪਈ, ਤਿਲਕਦੀ ਆਂਦੀ ਹੈ ਕੋਈ ਛਿੜ ਛਿੜ ਚੜਾ ਦੇ, ਛਿੜ ਚੜਾ ਦੇ।
ਛੁਣਛੁਣਾ ਛੁਣਛੁਣਾ ਨਹੀਂ, ਉਹਦੇ ਵਿੱਚ ਪਿਆ ਹੋਇਆ ਚਿਮਟਾ ਹੋਵੇ ਉਹਨਾਂ ਵਿੱਚ, ਉਹ ਬਰਤਨਾਂ ਦੇ ਵਿੱਚ ਉੱਪਰਲੇ ਪਾਸੇ ਜਿੱਥੇ ਉਹ ਲਾਲ ਬਾਲਟੀ ਪਈ, ਚਿਮਟਾ ਪਿਆ।
ਕਿੱਥੇ ਆ?
ਸਾਗ ਢੱਕ ਦੇ, ਸਾਗ ਵਿੱਚ ਨਾ ਛਾਲ ਮਾਰ ਕੇ ਵੜ ਜੇ।
ਕਿੱਥੇ ਪਿਆ?
ਇੱਕ ਮਿੰਟ, ਤੈਨੂੰ ਚਿਪਕਲੀ ਵੇਖ ਕੇ ਹਾਲੇ ਜੇ ਸੱਪ ਹੋਵੇ ਤੇ ਕੀ ਬਣੇ। ਇੱਕ ਚਿਪਕਲੀ ਉਹ ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਆ ਗਈ, ਆ ਗਈ, ਨਿਕਲ ਗਈ ਬਾਹਰ। ਕਿੱਧਰ ਗਈ?
ਉਧਰ ਵੜ ਗਈ ਅੰਦਰ ਫਰਿੱਜ ਥੱਲੇ।
ਫਰਿੱਜ ਦੇ ਥੱਲੇ। ਆਵੇ ਆ ਗਈ, ਆਵੇ ਆ ਗਈ। ਇੱਧਰ ਦੇਖੀ ਕਿੰਨੀ ਤੇਜ਼ ਏ।
ਜ਼ਹਿਰ ਜ਼ਹਿਰ ਵਾਲੀ ਏ ਕਾਲੀ।
ਹਾਂ, ਬਲੈਕ ਕਲਰ ਦੀ। ਇਹਦੀ ਲੱਤ ਤਾਂ ਨੀ ਤੋੜ ਕੇ ਵਿੱਚ ਸੁੱਟ ਆ ਜਿਹੜੀ ਇੰਨੀ ਹੌਲੀ ਚੱਲਦੀ ਪਈ ਏ।
ਨਹੀਂ ਨਹੀਂ, ਮੈਂ ਤਾਂ ਛੇੜੀ ਨਹੀਂ।
ਹੁਣ ਮੈਂ ਸਾਰੇ ਭਾਂਡੇ ਮਾਂਜਣੇ ਪੈਣੇ ਮੈਨੂੰ। ਉਹ ਆ ਮਾਂਜੇ ਹੋਏ ਭਾਂਡਿਆਂ ਵਿੱਚ ਵੀ ਵੜ ਗਈ ਸੀ ਚਿਪਕਲੀ।
ਸਾਗ ਆਪਾਂ ਧਰਦੇ ਹਾਂ ਬਿਜਲੀ ਵਾਲੇ ਚੁੱਲ੍ਹੇ ਤੇ। ਇਹਨੂੰ ਮੈਂ ਖਿੱਚਣ ਲੱਗੀ ਸੀ ਤੇ ਥੱਲੇ ਚਿਪਕਲੀ ਬੈਠੀ ਸੀ, ਫਿਰ ਮੈਂ ਅਭਿਜੋਤ ਨੂੰ ਆਵਾਜ਼ ਮਾਰੀ ਤੇ ਹੁਣ ਆਪਾਂ ਬਿਜਲੀ ਵਾਲਾ ਚੁੱਲ੍ਹਾ ਚਲਾ ਲਈਏ, ਸਾਗ ਧਰ ਦਈਏ, ਫਿਰ ਸਾਰੇ ਭਾਂਡੇ ਮਾਂਜਦੇ ਹਾਂ, ਕਿਉਂਕਿ ਚਿਪਕਲੀ ਇਹਨਾਂ ਦੇ ਵਿੱਚ ਵੜੀ ਦੀ ਚਿਪਕਲੀ। ਲੋ ਜੀ, ਸਾਗ ਆਪਣਾ ਲੱਗ ਗਿਆ ਵਾ ਬਣਨ, ਮਤਲਬ ਕਿ ਰਿੱਝਣ ਲੱਗ ਗਿਆ ਆਪਣਾ ਸਾਗ। ਤੇ ਦੇਖੋ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਸਾਗ ਦੀ। ਮੈਨੂੰ ਖੁਸ਼ਬੂ ਬਹੁਤ ਵਧੀਆ ਲੱਗਦੀ ਸਾਗ ਦੀ। ਇਹਦੇ ਵਿੱਚ ਆਪਾਂ ਕੱਲਾ ਨਮਕ ਪਾ ਦਿੱਤਾ ਵਾ ਤੇ ਹੁਣ ਆਪਾਂ ਇਹਨੂੰ ਰਿੱਝਣ ਦਿੰਨੇ ਆ, ਦੋ ਘੰਟੇ ਤਾਈਂ ਇਹਨੇ ਬਣਨਾ ਵਾ। ਹੁਣ ਆਪਣਾ ਸਾਗ ਰਿੱਝਣਾ ਸ਼ੁਰੂ ਹੋ ਗਿਆ। ਆਪਾਂ ਨੂੰ ਕੁੱਕਰ ਦਾ ਢੱਕਣ ਬੰਦ ਕਰ ਦੇਣਾ, ਇਹਦੀਆਂ ਸੀਟੀਆਂ ਲਗਵਾਈ ਜਾਣੀਆਂ, ਦੋ ਘੰਟੇ ਤੱਕ ਆਪਾਂ ਇਹਨੂੰ ਰਿੰਨਾਂਗੇ, ਫਿਰ ਲਗਾਵਾਂਗੇ ਤੜ ਤੜਕਾ। ਸਾਗ ਤਾਂ ਆਪਣਾ ਬਣ ਰਿਹਾ ਵਾ ਤੇ ਇੱਧਰ ਸਰਦਾਰ ਜੀ ਆ ਗਏ ਸੀ ਰੋਟੀ ਖਾਣ ਤੇ ਆਪਾਂ ਬਣਾਏ ਆ ਮੇਥੀ ਵਾਲੇ ਪਰਾਂਠੇ ਸਰਦਾਰ ਜੀ ਦੀ ਫਰਮਾਇਸ਼ ਤੇ। ਤੇ ਆਜੋ ਖਾ ਲਓ ਤੁਸੀਂ ਸਾਰੇ ਜਣੇ। ਇੱਧਰ ਸਰਦਾਰ ਜੀ ਰੋਟੀ ਖਾ ਕੇ ਚਲੇ ਗਏ ਨੇ ਤੇ ਆਪਾਂ ਕਰ ਰਹੇ ਤੜਕੇ ਦੀ ਤਿਆਰੀ ਤੇ ਸਾਗ ਵੀ ਆਪਣਾ ਬਣ ਗਿਆ। ਪਹਿਲਾਂ ਆਪਾਂ ਸਾਗ ਘੋਟ ਲਈਏ। ਸਾਗ ਲਗਭਗ ਆਪਣਾ ਬਣ ਚੁੱਕਿਆ ਵਾ, ਛਿੱਟਾਂ ਪੈ ਰਹੀਆਂ ਗਰਮ ਗਰਮ, ਘੋਟ ਲਈਏ ਪਹਿਲਾਂ। ਚਲੋ ਜੀ, ਸਾਗ ਨੂੰ ਆਪਾਂ ਘੋਟ ਕੇ ਤਿਆਰ ਕਰ ਲਿਆ ਵਾ। ਤੜਕਾ ਆਪਾਂ ਚੀਰ ਲਿਆ ਵਾ, ਇਹਦੇ ਵਿੱਚ ਅਦਰਕ ਤੇ ਟਮਾਟਰ ਤੇ ਪਿਆਜ਼ ਤੇ ਲੱਗੇ ਸੀਗੇ। ਇੱਧਰ ਆਪਣਾ ਤੇਲ ਗਰਮ ਹੋ ਗਿਆ ਵਾ ਤੜਕਾ ਲਗਾਉਣ ਵਾਸਤੇ।
ਆ ਦੋ ਪਾਸੇ ਹੈਗਾ ਮੰਮਾ।
ਹਮ ਤੇ ਲੋ ਜੀ, ਆਪਾਂ ਸਾਗ ਬਣਾ ਲਿਆ ਸੀ ਤੇ ਇੱਧਰ ਤਾਜ਼ਾ ਤਾਜ਼ਾ ਮੱਖਣ ਤੇ ਆਪਾਂ ਲੱਗੇ ਸੀਗੇ ਰੋਟੀ ਖਾਣ ਵਾਸਤੇ ਤੇ ਹੁਣ ਆਪਾਂ ਰੋਟੀ ਖਾਵਾਂਗੇ। ਤੇ ਉਸ ਤੋਂ ਬਾਅਦ ਗੈਸਟ ਆ ਗਏ ਸੀ ਘਰੇ ਤੇ ਮੈਂ ਕੁਝ ਵੀ ਨਹੀਂ ਸ਼ੂਟ ਕੀਤਾ ਤੇ ਆਪਾਂ ਰੋਟੀ ਵੀ ਬਣਾ ਲਈ ਹੈ, ਸਾਗ ਨੂੰ ਤੜਕਾ ਲਗਾ ਲਿਆ ਸੀਗਾ। ਤੇ ਆਜੋ ਸਾਰੇ ਜਣੇ ਖਾ ਲਓ ਰੋਟੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਹੋਰ ਸੁਣਾਓ ਤੁਸੀਂ ਸਾਰੇ ਜਣੇ? ਲੋ ਜੀ, ਵੀਰਵਾਰ ਦਾ ਦਿਨ ਆ ਤੇ ਟਾਈਮ ਇੱਥੇ ਸਵੇਰ ਹੋ ਹੀ ਗਿਆ ਵਾ ਗਿਆਰਾਂ ਵਜੇ ਦਾ ਤੇ ਆਪਣੇ ਆ ਰਹੇ ਸੀਗੇ ਅੱਜ ਗੈਸਟ। ਤੁਹਾਨੂੰ ਪਤਾ ਸੀਗਾ, ਤੁਹਾਨੂੰ ਪਤਾ ਹੀ ਹੈ, ਥੋੜੇ ਦਿਨ ਪਹਿਲਾਂ ਹੀ ਆਪਾਂ ਮੈਰਿਜ ਤੇ ਗਏ ਸੀਗੇ ਭੂਆ ਜੀ ਭੂਆ ਜੀ ਦੇ ਬੇਟੇ ਦੀ, ਤੇ ਉਹ ਆ ਰਹੇ ਨੇ ਫੇਰਾ ਮਾਰਨ ਵਾਸਤੇ। ਨਾਲੇ ਉਹਨਾਂ ਦੀ ਨੂੰਹ ਆ ਰਹੀ ਆ, ਨਾਲੇ ਉਹਨਾਂ ਦਾ ਬੇਟਾ, ਨਾਲੇ ਭੂਆ ਜੀ ਆ ਰਹੇ ਆ। ਤੇ ਆਪਾਂ ਇੱਧਰ ਕਰ ਰਹੇ ਆ ਉਹਨਾਂ ਦੇ ਸਵਾਗਤ ਦੀ ਤਿਆਰੀ। ਆਪਾਂ ਬਣਾ ਰਹੇ ਆ ਬ੍ਰੈਡ ਪਕੌੜੇ ਤੇ ਮੈਨੂੰ ਸਵੇਰ ਫੋਨ ਆ ਗਿਆ ਸੀਗਾ ਤੇ ਸਾਰੇ ਘਰ ਦੇ ਪਹਿਲਾਂ ਕੰਮ ਕੀਤੇ, ਬੱਚੇ ਸਕੂਲ ਭੇਜੇ, ਹੁਣ ਆਪਾਂ ਲੱਗੇ ਸੀਗੇ ਉਹਨਾਂ ਵਾਸਤੇ ਤਿਆਰੀ ਕਰਨ ਵਾਸਤੇ। ਤੇ ਇੱਧਰ ਆਪਾਂ ਵਲੌਗ ਬਣਾਉਣ ਵਾਲਾ ਹੋਰ ਮੇਰੇ ਨਾਲ ਕੋਈ ਨਹੀਂ, ਮੈਂ ਇਕੱਲੀ ਆ ਇਸ ਟਾਈਮ, ਬੱਚੇ ਵੀ ਸਕੂਲ ਗਏ ਹੋਏ ਆ ਤੇ ਔਖਾ ਹੋ ਰਿਹਾ ਮੈਨੂੰ। ਤੇ ਇੱਧਰ ਆਪਾਂ ਬ੍ਰੈਡ ਪਕੌੜੇ ਕੱਚੇ ਕਰਕੇ ਰੱਖ ਦਾਂਗੇ, ਫਿਰ ਆਪਾਂ ਗਰਮ ਕਰਾਂਗੇ, ਫਿਰ ਪਕਾਵਾਂਗੇ ਥੋੜੀ ਦੇਰ ਨੂੰ ਜਦੋਂ ਭੂਆ ਜੀ ਹੁਣੀ ਆ ਗਏ। ਤੁਸੀਂ ਵਲੌਗ ਨਾਲ ਬਣੇ ਰਹੋ।
ਤੇ ਇੱਧਰ ਪਕੌੜਿਆਂ ਦੀ ਆਪਾਂ ਤਿਆਰੀ ਕਰ ਲਈ ਆ, ਪਕੌੜੇ ਆਪਣੇ ਬਣ ਗਏ ਆ ਤੇ ਜੂਸ ਵਗੈਰਾ ਵਾਸਤੇ ਵੀ ਆਪਾਂ ਸਾਰਾ ਸਮਾਨ ਕੱਢ ਲੈਂਦੇ ਆ। ਲੱਗੇ ਸੀਗੇ ਆਪਾਂ ਕੱਚ ਦੀਆਂ ਗਲਾਸੀਆਂ ਦੇਖਣ, ਕਿਹੜੀਆਂ ਕੱਢਦੇ ਆ ਜਿੰਨਾਂ ਵਿੱਚ ਆਪਾਂ ਦੇਵਾਂਗੇ ਜੂਸ। ਹਲੇ ਕੁਝ ਸਮਝ ਨਹੀਂ ਆਉਂਦੀ ਵੀ। ਗਲਾਸੀਆਂ ਤਾਂ ਸਾਰੀਆਂ ਹੀ ਵਧੀਆ ਦੇਖਦੀ ਹਾਂ, ਆਹ ਵਾਲੀਆਂ ਕੱਢ ਲੈਂਦੇ ਹਾਂ। ਤੇ ਇੱਧਰ ਆਪਾਂ ਗਲਾਸੀਆਂ ਵੀ ਕੱਢ ਕੇ ਰੱਖ ਲਈਆਂ ਜੂਸ ਵਾਸਤੇ। ਸਾਰੀ ਤਿਆਰੀ ਹੋ ਗਈ ਆ। ਤੇ ਲੋ ਜੀ, ਆਪਾਂ ਸਾਰੀ ਤਿਆਰੀ ਕਰ ਲਈ ਹੈ ਭੂਆ ਜੀ ਹੋਰਾਂ ਵਾਸਤੇ। ਚਾਹ ਪਾਣੀ ਤਾਂ ਆਪਾਂ ਚਾਹ ਤਾਂ ਉਹਨਾਂ ਦੇ ਆਏ ਬਣਾਵਾਂਗੇ, ਸਭ ਤੋਂ ਪਹਿਲਾਂ ਆਪਾਂ ਠੰਡਾ ਵਗੈਰਾ ਪਿਆਵਾਂਗੇ। ਤੇ ਇੱਧਰ ਸਾਰੀ ਤਿਆਰੀ ਹੋ ਗਈ ਆ, ਆਪਾਂ ਪਕੌੜਿਆਂ ਵਾਸਤੇ ਵੀ ਸਾਰੀਆਂ ਚੀਜ਼ਾਂ ਕੱਢ ਕੇ ਰੱਖ ਲਈਆਂ, ਕਿਉਂਕਿ ਮੈਂ ਇਕੱਲੀ ਹੈਗੀ ਆ, ਬਾਅਦ 'ਚ ਮੈਂ ਕੋਲ ਵੀ ਬੈਠਣਾ ਵਾ। ਸਰਦਾਰ ਜੀ ਤਾਂ ਟਾਈਮ ਦੀ ਟਾਈਮ ਆਉਣਗੇ ਕਿਉਂਕਿ ਉਹ ਕੰਮ ਤੇ ਲੱਗੇ ਹੋਏ ਆ। ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੀ ਵੀ ਥੋੜ੍ਹੇ ਬਹੁਤੇ ਕਲਿੱਪਸ ਲੈ ਲਵਾਂ, ਬਟ ਮੈਂ ਉਹਨਾਂ ਤੋਂ ਪੁੱਛਾਂਗੀ, ਜੇ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣੋਂ ਮਨਾ ਕਰ ਦਿੱਤਾ ਫਿਰ ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾਵਾਂਗੀ, ਕਿਉਂਕਿ ਮੈਂ ਬਿਨਾਂ ਪੁੱਛਿਓ ਕਦੀ ਵੀ ਕਿਸੇ ਨੂੰ ਵਲੌਗ ਵਿੱਚ ਨਹੀਂ ਲਿਆ, ਕਿਉਂਕਿ ਕਿਸੇ ਦਾ ਦਿਲ ਹੁੰਦਾ ਵਾ, ਕਿਸੇ ਨੂੰ ਪਸੰਦ ਹੁੰਦਾ ਵਾ ਵੀਡੀਓ 'ਚ ਆਉਣਾ, ਕਿਸੇ ਨੂੰ ਨਹੀਂ ਹੁੰਦਾ। ਮੈਂ ਪੁੱਛ ਕੇ ਤੇ ਫਿਰ ਉਸ ਤੋਂ ਬਾਅਦ ਹੀ ਕਿਸੇ ਨਾ ਕਿਸੇ ਦੀ ਵੀਡੀਓ ਬਣਾਉਣੀ ਹੁੰਦੀ ਆ, ਚਾਹੇ ਕੋਈ ਵੀ ਹੋਵੇ। ਤੇ ਕੋਸ਼ਿਸ਼ ਕਰਾਂਗੀ ਜੇ ਥੋੜ੍ਹੇ ਬਹੁਤੇ ਕਲਿੱਪਸ ਲੈ ਗਏ ਤਾਂ ਮੈਂ ਲਾਵਾਂਗੀ ਜ਼ਰੂਰ। ਤੇ ਤੁਸੀਂ ਬਣੇ ਰਹੋ ਵੀਡੀਓ ਨਾਲ। ਚਲੋ ਆਪਾਂ ਵੀ ਜਿਹੜੀਆਂ ਤਿਆਰੀਆਂ ਰਹਿ ਗਈਆਂ ਉਹ ਵੀ ਕਰ ਲਈਏ। ਬੱਚੇ ਤਾਂ ਆਪਣੇ ਗਏ ਹੋਏ ਸਕੂਲ, ਤੇ ਇੱਥੇ ਆਪਾਂ ਬਿਠਾਵਾਂਗੇ ਗੈਸਟ ਭੂਆ ਜੀ ਇਹਨਾਂ ਨੂੰ। ਸਾਰੀਆਂ ਤਿਆਰੀਆਂ ਹੋਈਆਂ ਆਪਣੀਆਂ, ਲੱਗਦਾ ਭੂਆ ਜੀ ਆ ਗਏ।
ਤੇ ਹਾਂਜੀ, ਇੱਥੇ ਆਪਾਂ ਚਾਹ ਪਾਣੀ ਪੀ ਕੇ ਚਲੇ ਗਏ ਸੀ ਗੁਰਦੁਆਰਾ ਸਾਹਿਬ। ਤੇ ਉਹ ਮੈਂ ਇੱਥੇ ਵੀਡੀਓ ਕੁਛ ਵੀ ਸ਼ੂਟ ਨਹੀਂ ਸੀ ਕੀਤੀ ਕਿਉਂਕਿ ਮੈਨੂੰ ਵਧੀਆ ਨਹੀਂ ਲੱਗਾ ਖਾਂਦੇ ਪੀਂਦਿਆਂ ਦੀ ਵੀਡੀਓ ਬਣਾਉਣਾ। ਤੇ ਇੱਥੇ ਆ ਆਪਣੇ ਗੁਰਦੁਆਰਾ ਸਾਹਿਬ ਗੁਰੂ ਅਮਰਦਾਸ ਜੀ ਦਾ ਜੋੜਾ ਆਉਂਦਾ ਵਾ, ਇੱਥੇ ਹੁੰਦਾ ਵਾ। ਤੇ ਆਪਾਂ ਗਏ ਚਲੇ ਸੀਗੇ ਸਾਰੇ ਜੋੜਾ ਲਗਵਾਉਣ ਵਾਸਤੇ। ਤੇ ਭੂਆ ਜੀ ਹੋਰਾਂ ਨੂੰ ਵੀ ਮੈਂ ਸੋਚਿਆ ਚਲੋ ਆਏ ਹੋਏ ਨੇ, ਚਲੋ ਨਵੀਂ ਵਿਆਹੀ ਜੋੜੀ ਹੈ, ਜੋੜਾ ਸਾਹਿਬ ਲਵਾਉਣਗੇ, ਤੇ ਮੈਂ ਵੀ ਨਾਲ ਚਲੀ ਗਈ ਸੀਗੀ। ਤੇ ਬਹੁਤ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ, ਬਹੁਤ ਹੀ ਵਧੀਆ ਸੁਭਾਅ ਆ, ਬਹੁਤ ਹੀ ਵਧੀਆ ਨੇਚਰ ਦੇ ਨੇ ਭੂਆ ਜੀ ਦੀ ਨੂੰਹ ਤੇ ਮੇਰੀ ਦਰਾਣੀ। ਤੇ ਇੱਥੇ ਆਪਾਂ ਕਾਫੀ ਟਾਈਮ ਤੱਕ ਬੈਠੇ ਰਹੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਬੈਠ ਕੇ ਫਿਰ ਉਸ ਤੋਂ ਬਾਅਦ ਆਪਾਂ ਘਰ ਨੂੰ ਆ ਗਏ ਸੀਗੇ। ਤੇ ਇਹ ਮੇਰੀ ਜੋ ਮੇਰਾ ਵਲੋਗ ਹੈ ਤਿੰਨ ਚਾਰ ਦਿਨ ਦਾ ਸੀਗਾ, ਤੇ ਅੱਜ ਜੋ ਮੈਂ ਅਪਲੋਡ ਕੀਤਾ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਫਿਰ ਮੱਥਾ ਟੇਕ ਕੇ ਫਿਰ ਆਪਾਂ ਘਰ ਗਏ, ਰੋਟੀ ਪਾਣੀ ਖਾਧਾ, ਫਿਰ ਭੂਆ ਜੀ ਹੁਣੀ ਚਲੇ ਗਏ ਸੀਗੇ। ਤੇ ਮਿਲਦੇ ਆ ਨੈਕਸਟ ਵੀਡੀਓ ਤੇ, ਬਾਏ ਬਾਏ ਸਾਰਿਆਂ ਨੂੰ।